ਸਾਰੇ ਕਬੱਡੀ ਵਾਲੇ ਵੀਰਾਂ ਦਾ ਮੇਰੇ ਵੱਲੋਂ ਨਮਸਕਾਰ। ਅੱਜ ਮਿਤੀ ਬਾਈ ਫਰਵਰੀ ਦੋ ਹਜ਼ਾਰ ਪੱਚੀ, ਗੱਲ ਕਰਾਂਗੇ ਕਬੱਡੀ ਟੂਰਨਾਮੈਂਟ। ਅੱਜ ਪਿੰਡ ਧੂਲਕੋਟ, ਸ੍ਰੀ ਮੁਕਤਸਰ ਸਾਹਿਬ ਵਿੱਚ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ। ਅੱਜ ਦੇ ਮੁਕਾਬਲੇ ਪਚੱਤਰ ਕਿਲੋ ਤੇ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਪਚੱਤਰ ਕਿਲੋ ਦਾ ਪਹਿਲਾ ਇਨਾਮ ਅਠਾਰਾਂ ਹਜ਼ਾਰ ਪਲੱਸ ਕੱਪ ਤੇ ਦੂਜਾ ਇਨਾਮ ਬਾਰਾਂ ਹਜ਼ਾਰ ਪਲੱਸ ਕੱਪ ਤੇ ਪੰਜ ਸੌ ਰੁਪਏ ਐਂਟਰੀ ਹੋਵੇਗੀ। ਕਬੱਡੀ ਓਪਨ ਵਿੱਚ ਸੱਤਰ ਹਜ਼ਾਰ ਤੇ ਦੂਜਾ ਇਨਾਮ ਪੰਜਾਹ ਹਜ਼ਾਰ ਰੁਪਇਆ ਹੋਵੇਗਾ। ਅੱਜ ਦੇ ਦਿਨ ਦਾ ਦੂਜਾ ਕਬੱਡੀ ਕੱਪ ਖੂਹੀ ਸਾਹਿਬ ਖੇਡ ਸਟੇਡੀਅਮ, ਪਿੰਡ ਅਲਹੌਰਾਂ, ਨਾਭਾ ਵਿਖੇ ਕਰਵਾਇਆ ਜਾਵੇਗਾ। ਇੱਥੇ ਕਬੱਡੀ ਪੰਤਾਲੀ, ਪਚਵੰਜਾ, ਪੈਂਹਠ, ਪਚੱਤਰ ਤੇ ਓਪਨ ਦੇ ਮੈਚ ਕਰਵਾਏ ਜਾਣਗੇ। ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ ਤੇ ਓਪਨ ਦੀਆਂ ਸੋਲਾਂ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ ਮੇਰੇ ਵੀਰੋ। ਓਪਨ ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਹੋਵੇਗਾ। ਓਪਨ ਦੀਆਂ ਲੜਕੀਆਂ ਦਾ ਮੈਚ ਵੀ ਕਰਾਇਆ ਜਾਵੇਗਾ ਤੇ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ ਹੋਵੇਗਾ। ਪੰਤਾਲੀ, ਪਚਵੰਜਾ, ਪੈਂਹਠ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਆ ਤੇ ਪਚੱਤਰ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ। ਅਗਲਾ ਕਬੱਡੀ ਟੂਰਨਾਮੈਂਟ ਮਚਾਕੀ ਮੱਲ ਸਿੰਘ, ਫਰੀਦਕੋਟ ਵਿਖੇ ਕਰਵਾਇਆ ਜਾ ਰਿਹਾ ਹੈ। ਇੱਥੇ ਕਬੱਡੀ ਪੈਂਤੀ ਕਿਲੋ, ਪਚੱਤਰ ਕਿਲੋ ਤੇ ਪਚਵੰਜਾ ਕਿਲੋ ਤੇ ਨਰੋਲ ਪਿੰਡ ਵਾਰ ਓਪਨ ਦੇ ਕਬੱਡੀ ਟੂਰਨਾਮੈਂਟ ਕਰਵਾਏ ਜਾਣਗੇ। ਕਬੱਡੀ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ। ਪਚਵੰਜਾ ਕਿਲੋ ਨਰੋਲ ਹੋਵੇਗੀ ਤੇ ਪਚੱਤਰ ਕਿਲੋ ਦੋ ਖਿਡਾਰੀ ਬਾਹਰੋਂ ਤੇ ਪੈਂਤੀ ਕਿਲੋ ਨਰੋਲ। ਬੈਸਟਾਂ ਨੂੰ ਪਚੱਤਰ ਕਿਲੋ ਵਿੱਚ ਕੱਪ ਤੇ ਲੜਕੀਆਂ ਦੀਆਂ ਚੌ ਚਾਰ ਬੁੱਕ ਕੀਤੀਆਂ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ।